ਤੁਸੀਂ ਹੈਲੀਕਾਪਟਰ ਆਸਮਾਨ ਤੇ ਉੱਡਦੇ ਦੇਖੇ ਹੋਣਗੇ, ਪਰ ਤੁਹਾਨੂੰ ਇਕਲੌਤਾ ਹੈਲੀਕਾਪਟਰ ਦਿਖਾਉਂਦੇ ਆ, ਇਹ ਬਠਿੰਡਾ ਦੀ ਇੱਕ ਬਿਲਡਿੰਗ ਤੇ ਖੜਾ ਹੈਗਾ। ਤਾਂ ਅੰਦਰ ਲੈ ਚੱਲਦੇ ਆ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਅਸੀਂ ਉਸੀ ਹੈਲੀਕਾਪਟਰ ਦੇ ਅੰਦਰ ਤੁਹਾਨੂੰ ਲੈ ਆਏ। ਤਾਂ ਤਸਵੀਰਾਂ ਉਸ ਤਰ੍ਹਾਂ ਹੀ ਇਹਦੀ ਬਾਰੀਆਂ, ਤਾਂ ਲੋਕ ਇੱਥੇ ਬਹਿ ਕੇ ਫੀਲਿੰਗ ਲੈਂਦੇ ਨੇਗੇ, ਬੜੇ ਨਜ਼ਾਰੇ ਲੈਂਦੇ ਨੇਗੇ। ਇਸ ਬਾਰੀ ਦੇ ਬਹਿ ਕੇ ਪੂਰਾ ਤਸਵੀਰਾਂ ਨਾਲ ਥੱਲੇ ਦੇਖਦੇ ਨੇ ਤਾਂ ਉਸ ਤਰ੍ਹਾਂ ਹੀ ਨਜ਼ਾਰਾ ਆਉਂਦਾ ਹੈ ਜਿਸ ਤਰ੍ਹਾਂ ਹੈਲੀਕਾਪਟਰ ਤੇ ਲੋਕ ਘੁੰਮਦੇ ਨੇ। ਗੱਲ ਕਰੀਏ ਲੋਕ ਕਿੱਥੋਂ ਕਿੱਥੋਂ ਆਉਂਦੇ ਨੇ, ਤੁਸੀਂ ਸਟਾਫ ਵੀ ਕਹਿੰਦੇ ਬਾਹਰਲਾ ਰੱਖਿਆ ਹੋਇਆ ਹੈ।
ਬਾਹਰਲਾ ਰੱਖਿਆ, Russian ਸਟਾਫ ਰੱਖਿਆ ਹੋਇਆ ਆਪਣੇ ਕੋਲੇ। ਤੁਹਾਡੇ ਕੋਲੇ ਵੀਡੀਓ ਦੇ ਵਿੱਚ ਤੁਸੀਂ ਸ਼ੂਟ ਵੀ ਕਰ ਰਹੇ ਹੋ, ਉਹਨਾਂ ਵਿੱਚ ਲਿਆ ਹਾਂ ਤੇ Russian ਸਟਾਫ ਆਪਾਂ ਰੱਖਿਆ ਹੋਇਆ ਬਾਹਰਲਾ।
ਰਾਤ ਨੂੰ ਤਾਂ ਐਂ ਲੱਗਦਾ ਜਿਸ ਤਰ੍ਹਾਂ ਇਹ ਹੁਣੇ ਹੀ ਉੱਡੂਗਾ। ਲੋਕ ਇਸ ਤੇ ਬਹਿੰਦੇ ਨੇ ਤਾਂ ਬੜੇ ਨਜ਼ਾਰੇ ਲੈਂਦੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਰੈਸਟੋਰੈਂਟ ਖੋਲਿਆ ਇਸ ਹੈਲੀਕਾਪਟਰ ਦੇ ਅੰਦਰ ਨੌਜਵਾਨ ਨੇ। ਇੱਥੇ ਆ ਕੇ ਦੂਰੋਂ ਦੂਰੋਂ ਆਉਂਦੇ ਤੇ ਮਜ਼ੇ ਨਜ਼ਾਰੇ ਲੈਂਦੇ ਹੋਣਗੇ।
ਹਾਂਜੀ, ਸਾਰੇ ਕਹਿੰਦੇ ਕਿ ਸਾਨੂੰ ਹੈਲੀਕਾਪਟਰ 'ਚ ਬਹਿ ਕੇ ਫੀਲਿੰਗ ਆ ਰਹੀ ਹੈ, ਫਸਟ ਟਾਈਮ ਸਾਨੂੰ ਖਾਣ ਪੀਣ ਨੂੰ ਮਿਲਿਆ ਐਦਾਂ ਰੈਸਟੋਰੈਂਟ ਵਾਂਗੂ, ਤੇ ਇਸ ਕਰਕੇ ਸਾਰਿਆਂ ਦਾ ਬਹੁਤ ਵਧੀਆ ਰਿਵਿਊ ਆਉਂਦਾ ਹੈ। ਹਾਂਜੀ।
ਤਾਂ ਕੈਮਰੇ, ਏਸੀ ਵਗੈਰਾ ਵੀ ਲੱਗਿਆ ਉਸ ਤਰ੍ਹਾਂ ਹੀ?
ਹਾਂਜੀ ਸਰ, ਸਾਰਾ ਏਸੀ ਲੱਗਿਆ, ਕੈਮਰੇ ਲੱਗਿਆ, ਕੋਈ ਫੈਮਿਲੀ ਰੈਸਟੋਰੈਂਟ ਆਪਣੀ, ਬਹੁਤ ਫੈਮਿਲੀਜ਼ ਆਉਂਦੀਆਂ, ਘੱਟ ਹੀ ਮਤਲਬ ਲੋਕ ਮੰਡੀਰ ਘੱਟ ਹੀ ਹੁੰਦੀ ਹੈ।
ਤਾਂ ਲੋਕ ਇੱਥੇ ਬਹਿ ਕੇ ਬੜੇ ਨਜ਼ਾਰੇ ਲੈਂਦੇ ਨੇ, ਫੀਲਿੰਗ ਲੈਂਦੇ ਨੇਗੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਨੌਜਵਾਨ ਨੇ ਹੈਲੀਕਾਪਟਰ ਇਸ ਬਿਲਡਿੰਗ ਦੇ ਉੱਤੇ ਲਿਆ ਕੇ ਖੜਾ ਕਰ ਦਿੱਤਾ। ਤਾਂ ਇਹਦੇ ਵਿੱਚ ਇੱਕ ਛੋਟਾ ਜਿਹਾ ਆਪਣਾ ਰੈਸਟੋਰੈਂਟ ਖੋਲਿਆ।
ਨਾਮ ਤਾਂ ਇੱਕ ਇਹ ਸੀਗਾ ਕਿ ਅਸੀਂ ਦੇਖਣਾ ਚਾਹੁੰਦੇ ਸੀ ਲੋਕਾਂ ਦਾ ਰਿਵਿਊ ਕਿੱਦਾਂ ਦਾ। ਪਹਿਲਾਂ ਪਹਿਲੀ ਵਾਰ ਕੀਤਾ ਸੀ ਮਾਲ ਵਿੱਚ ਆਪਣੇ ਬਠਿੰਡੇ ਦੇ ਵਿੱਚ। ਬਠਿੰਡੇ ਵਿੱਚ ਪਹਿਲੀ ਵਾਰ ਅਸੀਂ ਚਾਹਿਆ ਕਿ ਇਹ ਹੈਲੀਕਾਪਟਰ ਨੂੰ ਇੰਸਟਾਲ ਕਰਕੇ ਦੇਖਦੇ ਹਾਂ ਰੈਸਟੋਰੈਂਟ ਦੀ ਛੱਤ ਤੇ, ਤੇ ਇਹ ਥੋੜ੍ਹਾ ਜਿਹਾ ਖਿੱਚ ਦਾ ਕੇਂਦਰ ਵੀ ਬਣਿਆ, ਅਟਰੈਕਟਿਵ ਬਣਿਆ, ਖਿੱਚ ਦਾ ਪੁਆਇੰਟ ਵੀ ਬਣਿਆ ਇੱਥੇ ਬਠਿੰਡੇ ਦੇ।
ਤਾਂ ਕਹਿੰਦੇ ਲਗਾਤਾਰ ਜੇ ਮੰਨ ਲਓ ਇਕਲੌਤਾ ਹੀ ਰੈਸਟੋਰੈਂਟ ਹੈ ਇੱਥੇ, ਲੋਕ ਬੜੀ ਦੂਰੋਂ ਦੂਰੋਂ ਆਉਂਦੇ ਨੇ, ਬੜੇ ਨਜ਼ਾਰੇ ਲੈਂਦੇ ਨੇ।
ਬਿਲਕੁਲ ਨਜ਼ਾਰੇ ਬਹੁਤ ਲੈਂਦੇ ਆ, ਲੋਕਾਂ ਨੂੰ ਖਾਣੇ ਦੇ ਨਾਲ ਬਿਲਕੁਲ ਫ੍ਰੀ ਏਰੋਪਲੇਨ ਵਾਲੀ ਪੂਰੀ ਫੀਲ ਆਉਂਦੀ ਹੈ। ਬਿਲਕੁਲ ਨਹੀਂ, ਨੀਚੇ ਰੈਸਟੋਰੈਂਟ ਪੂਰਾ ਫੁੱਲ ਰੈਸਟੋਰੈਂਟ ਆ ਆਪਣਾ, 200 ਤੋਂ ਜ਼ਿਆਦਾ ਬੰਦਿਆਂ ਲਈ ਰੈਸਟੋਰੈਂਟ ਆ। 200 ਤੋਂ ਜ਼ਿਆਦਾ ਬੰਦੇ ਆ ਕੇ ਖਾਣਾ ਖਾ ਸਕਦੇ ਆ ਇੱਕੇ ਟਾਈਮ ਤੇ, ਸਿੰਗਲ ਟਾਈਮ।
ਇਸ ਨੂੰ ਲਿਆਉਣ ਤੇ ਕਿੰਨਾ ਕੁ ਜੇ ਮੁਸ਼ਕਿਲਾਂ ਦੇ ਸਾਹਮਣਾ ਕਰਨਾ ਪਿਆ, ਜੇ ਮੰਨ ਲਓ ਜੇ ਗੱਲ ਕਰੀਏ ਤਾਂ ਕਿੰਨੇ ਦਿਨ ਲੱਗ ਗਏ ਸੀਗੇ?
ਇਹਨੂੰ ਲਿਆਉਣ ਤੇ ਤਾਂ ਕਾਫੀ ਲੱਗ ਗਿਆ ਸੀ, 2.5-3 ਮਹੀਨੇ ਲੱਗ ਗਏ ਸੀ।
ਤਾਂ ਗੱਲ ਕਰੀਏ ਜੇ ਹੈਲੀਕਾਪਟਰ ਦਾ ਤੁਹਾਡੇ ਮਨ 'ਚ ਕਿਸ ਤਰ੍ਹਾਂ ਆਇਆ ਤੁਸੀਂ?
ਸਾਰੀ ਜੋ ਆਪਣੀ ਯੂਥ ਆ, ਜਨਰੇਸ਼ਨ ਆ, ਬਾਹਰ ਨੂੰ ਜਾ ਰਹੀ ਆ ਹਨਾ, ਅਬਰੋਡ ਜਾ ਰਹੀ ਹੈ ਬਾਹਲੀ ਜ਼ਿਆਦਾ ਜਨਤਾ ਆਪਣੀ, ਤੇ ਮੇਰਾ ਵੀ ਮਨ ਸੀ ਕਿਤੇ ਨਾ ਕਿਤੇ ਬਾਹਰ ਜਾਣ ਦਾ। ਫਿਰ ਮੈਂ ਸੋਚਿਆ ਯਾਰ ਆਪਣਾ ਪਰਿਵਾਰ ਨੂੰ ਛੱਡ ਕੇ ਇਕਲੌਤੇ ਜਾਵਾਂ, ਇਕੱਲੇ ਰਵਾਂਗੇ ਹਨਾ, ਘਰ ਆਪਣਾ ਘਰ ਹੁੰਦਾ, ਆਪਣੀ ਮਿੱਟੀ ਹੁੰਦੀ ਆ। ਤੇ ਫਿਰ ਮੈਂ ਆਪਦੇ ਮੇਰੇ ਦਿਮਾਗ 'ਚ ਇਹ ਪਲਾਨ ਆਇਆ ਤੇ ਮੈਂ ਸੋਚ ਕੇ ਇਹਨੂੰ ਫੁੱਲਫਿਲ ਕੰਪਲੀਟ ਕੀਤਾ ਪੂਰਾ।
ਤੁਸੀਂ ਹੈਲੀਕਾਪਟਰ ਆਸਮਾਨ ਤੇ ਉੱਡਦੇ ਦੇਖੇ ਹੋਣਗੇ, ਪਰ ਤੁਹਾਨੂੰ ਇਕਲੌਤਾ ਹੈਲੀਕਾਪਟਰ ਦਿਖਾਉਂਦੇ ਆ, ਇਹ ਬਠਿੰਡਾ ਦੀ ਇੱਕ ਬਿਲਡਿੰਗ ਤੇ ਖੜਾ ਹੈਗਾ। ਤਾਂ ਤਸਵੀਰਾਂ ਦੇਖ ਰਹੇ ਹੋ, ਉਸ ਤਰ੍ਹਾਂ ਹੀ ਲਗਾਤਾਰ ਇਹਦੇ ਪੱਖੇ ਘੁੰਮਦੇ ਨਜ਼ਰ ਆ ਰਹੇ ਨੇਗੇ।
ਉਸ ਤਰ੍ਹਾਂ ਹੀ ਇਹਦੀ ਬਾਡੀ ਹੈਗੀ। ਤਾਂ ਗੱਲਬਾਤ ਕਰਾਂਗੇ, ਅੰਦਰ ਲੈ ਚੱਲਦੇ ਹਾਂ ਤੁਹਾਨੂੰ। ਪਹਿਲਾਂ ਤਸਵੀਰਾਂ ਦੇਖ ਲਓ। ਇਹ ਤਸਵੀਰਾਂ ਬਠਿੰਡਾ ਦੇ ਇੱਕ ਬਿਲਡਿੰਗ ਤੇ ਹੈਲੀਕਾਪਟਰ ਖੜਾ ਹੈ। ਤਾਂ ਇੱਥੇ ਨਾਲ ਇਹਦੇ ਹਟਾਂ ਲੱਗੀਆਂ, ਤਾਂ ਇਸ ਤੇ ਲੋਕ ਬੜਾ ਹੀ ਇੰਜੋਇਮੈਂਟ ਕਰਦੇ ਨੇ ਆ ਕੇ। ਬਰਥਡੇ ਪਾਰਟੀ ਹੋਵੇ, ਅੰਗੇਜਮੈਂਟ ਹੋਵੇ, ਤਾਂ ਇੱਥੇ ਲੋਕ ਬੜੀ ਦੂਰੋਂ ਦੂਰੋਂ ਆਉਂਦੇ ਨੇਗੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਹੈਲੀਕਾਪਟਰ ਓਰੀਜਨਲ, ਇਹਦੇ ਟਾਇਰ ਓਰੀਜਨਲ, ਇਹਦੀ ਬਾਡੀ ਓਰੀਜਨਲ, ਇਹਦੀ ਬਾਰੀਆਂ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਾਂ ਅੰਦਰ ਲੈ ਚੱਲਦੇ ਹਾਂ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਅਸੀਂ ਉਸੀ ਹੈਲੀਕਾਪਟਰ ਦੇ ਅੰਦਰ ਤੁਹਾਨੂੰ ਲੈ ਆਏ। ਤਾਂ ਤਸਵੀਰਾਂ ਉਸ ਤਰ੍ਹਾਂ ਹੀ ਇਹਦੀ ਬਾਰੀਆਂ, ਤਾਂ ਲੋਕ ਇੱਥੇ ਬਹਿ ਕੇ ਫੀਲਿੰਗ ਲੈਂਦੇ ਨੇਗੇ, ਬੜੇ ਨਜ਼ਾਰੇ ਲੈਂਦੇ ਨੇਗੇ। ਇਸ ਬਾਰੀ ਦੇ ਬਹਿ ਕੇ ਪੂਰਾ ਤਸਵੀਰਾਂ ਨਾਲ ਥੱਲੇ ਦੇਖਦੇ ਨੇ, ਤਾਂ ਉਸ ਤਰ੍ਹਾਂ ਹੀ ਨਜ਼ਾਰਾ ਆਉਂਦਾ ਹੈ ਜਿਸ ਤਰ੍ਹਾਂ ਹੈਲੀਕਾਪਟਰ ਤੇ ਲੋਕ ਘੁੰਮਦੇ ਨੇ। ਤਾਂ ਸਟਾਫ ਵੀ ਰੱਖਿਆ ਹੈਗਾ, ਵਧੀਆ ਸਟਾਫ ਇਹਨਾਂ ਨੇ। ਤਾਂ ਇਸ ਤੇ ਲੋਕ ਏਸੀ ਕੁਰਸੀਆਂ ਤੇ ਬਹਿ ਕੇ ਲੋਕ ਇੰਜੋਇਮੈਂਟ ਕਰਦੇ ਨੇ। ਤਾਂ ਤੁਹਾਨੂੰ ਲੈ ਚੱਲਦੇ ਹਾਂ ਏਸੀ ਹੈਲੀਕਾਪਟਰ ਦੇ ਅੰਦਰ। ਤਾਂ ਇਹ ਓਰੀਜਨਲ ਹੈਲੀਕਾਪਟਰ ਹੈ, ਉਸ ਤਰ੍ਹਾਂ ਹੀ ਪਾਰਟਸ ਇਹਦੇ ਓਰੀਜਨਲ ਲੱਗੇ ਨੇਗੇ। ਬਟਨ ਦੀ ਗੱਲ ਕਰੀਏ ਤਾਂ ਬਟਨ ਤੁਸੀਂ ਦੇਖ ਰਹੇ ਹੋ, ਇਹ ਵੱਖ-ਵੱਖ ਜਿਹੜੇ ਕਿ ਲਾਈਟਾਂ ਪੱਖਿਆਂ ਦੇ ਬਟਨ ਹੈ, ਬਾਰੀਆਂ ਦੇ ਬਟਨ ਹੈ, ਮੀਟਰ ਉਸ ਤਰ੍ਹਾਂ ਹੀ। ਇਹ ਰਾਤ ਨੂੰ ਤਾਂ ਐਂ ਲੱਗਦਾ ਜਿਸ ਤਰ੍ਹਾਂ ਇਹ ਹੁਣੇ ਹੀ ਉੱਡੂਗਾ। ਲੋਕ ਇਸ ਤੇ ਬਹਿੰਦੇ ਨੇ ਤਾਂ ਬੜੇ ਨਜ਼ਾਰੇ ਲੈਂਦੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਰੈਸਟੋਰੈਂਟ ਖੋਲਿਆ ਇਸ ਹੈਲੀਕਾਪਟਰ ਦੇ ਅੰਦਰ ਨੌਜਵਾਨ ਨੇ। ਤਾਂ ਨੌਜਵਾਨ ਉਹ ਲੋਕ ਜਿਹੜੇ ਕਿ ਬਾਹਰ ਦਾ ਰੁਖ ਕਰਦੇ ਨੇ, ਲੋਕ ਬਾਹਰ ਜਾ ਕੇ ਕੰਮਾਂ ਕਾਰਾਂ ਦੇਖਦੇ ਨੇਗੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਅਸੀਂ ਲਗਾਤਾਰ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਸਟਾਫ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਹੈ ਵੀਰੇ?
ਵੀਰਪਾਲ ਕੌਰ।
ਹਾਂ, ਤਾਂ ਕਿਸ ਤਰ੍ਹਾਂ ਤੁਹਾਡੇ ਰੈਸਟੋਰੈਂਟ 'ਚ ਕਿਸ ਤਰ੍ਹਾਂ ਦੀ ਪਾਰਟੀ, ਜਿਵੇਂ ਲੋਕ ਆਉਂਦੇ ਨੇਗੇ ਤਾਂ ਕਿਸ ਤਰ੍ਹਾਂ ਖਾਣ ਪੀਣ?
ਸਰ, ਸਾਡੇ ਰੈਸਟੋਰੈਂਟ 'ਚ ਖਾਣ ਪੀਣਾ ਉਹਨਾਂ ਨੂੰ ਬਹੁਤ ਵਧੀਆ ਲੱਗਦਾ ਹੈ, ਜਿਵੇਂ ਕਿ kitty party, birthday party, anniversary party ਸਭ ਅਵੇਲੇਬਲ ਹੈ। ਤਾਂ ਤੁਸੀਂ ਖੁਦ ਵੀ ਵਿਜ਼ਿਟ ਕਰੋ ਤੇ ਬਾਕੀ ਗੈਸਟ ਵੀ ਆਉਂਦੇ ਆ, ਵਧੀਆ ਰਿਵਿਊ ਦੇ ਕੇ ਜਾਂਦੇ ਨੇ। ਹਾਂਜੀ।
ਤਾਂ ਲੋਕ ਇੱਥੇ ਆ ਕੇ ਦੂਰੋਂ ਦੂਰੋਂ ਆਉਂਦੇ ਤੇ ਮਜ਼ੇ ਨਜ਼ਾਰੇ ਲੈਂਦੇ ਹੋਣਗੇ?
ਹਾਂਜੀ, ਸਾਰੇ ਕਹਿੰਦੇ ਕਿ ਸਾਨੂੰ ਹੈਲੀਕਾਪਟਰ 'ਚ ਬਹਿ ਕੇ ਫੀਲਿੰਗ ਆ ਰਹੀ ਹੈ, ਫਸਟ ਟਾਈਮ ਸਾਨੂੰ ਖਾਣ ਪੀਣ ਨੂੰ ਮਿਲਿਆ ਇੱਦਾਂ ਰੈਸਟੋਰੈਂਟ ਵਾਂਗੂ, ਤੇ ਇਸ ਕਰਕੇ ਸਾਰਿਆਂ ਦਾ ਬਹੁਤ ਵਧੀਆ ਰਿਵਿਊ ਆਉਂਦਾ। ਹਾਂਜੀ।
ਤਾਂ ਕੈਮਰੇ, ਏਸੀ ਵਗੈਰਾ ਵੀ ਲੱਗਿਆ ਉਸ ਤਰ੍ਹਾਂ ਹੀ?
ਹਾਂਜੀ ਸਰ, ਸਾਰਾ ਏਸੀ ਲੱਗਿਆ, ਕੈਮਰੇ ਲੱਗਿਆ। ਕੋਈ ਫੈਮਿਲੀ ਰੈਸਟੋਰੈਂਟ ਆਪਣੀ, ਬਹੁਤ ਫੈਮਿਲੀਜ਼ ਆਉਂਦੀਆਂ, ਘੱਟ ਹੀ ਮਤਲਬ ਲੋ ਮੰਡੀਰ ਘੱਟ ਹੀ ਹੁੰਦੀ ਹੈ।
ਤਾਂ ਇਹ ਉਸ ਤਰ੍ਹਾਂ ਹੀ ਇਹ ਲਾਈਟਿੰਗ ਲੂਟਿੰਗ ਸਾਰੇ ਉਸ ਤਰ੍ਹਾਂ ਹੀ ਚੱਲਦੀ ਹੈ ਕਿ ਰਾਤ?
ਹਾਂਜੀ, ਈਵਨਿੰਗ ਬਹੁਤ ਜ਼ਿਆਦਾ ਵਧੀਆ ਰਹਿੰਦਾ ਹੈ। ਈਵਨਿੰਗ ਲਾਈਟਿੰਗ ਦਾ ਪ੍ਰੋਗਰਾਮ, ਡਾਂਸਿੰਗ ਸਭ ਕੁਝ ਹੈ, ਬਹੁਤ ਵਧੀਆ ਮਿਲੂਗਾ।
ਗੈਦਰਿੰਗ ਦੀ ਗੱਲ ਕੀਤੀ ਜਾਵੇ, ਗੈਦਰਿੰਗ ਕਿੰਨੀ ਕੀ ਆ ਜਾਂਦੀ ਹੈ? ਜੇ ਆਪਾਂ ਗੱਲ ਕਰੀਏ ਤਾਂ ਕਿੰਨੇ ਕੁ ਕਪਲ ਬਹਿੰਦੇ ਨੇ?
ਸਰ, ਇਹਦੇ ਵਿੱਚ ਤਾਂ ਕਪਲ ਨਹੀਂ ਮਤਲਬ ਕਹਿ ਸਕਦੇ, ਫੈਮਿਲੀ, ਜਿਵੇਂ ਫੈਮਿਲੀ ਇਸ 'ਚ 4 to 5 families ਬੈਠ ਸਕਦੀਆਂ ਈਜ਼ੀਲੀ। ਤੋਂ ਬਾਕੀ ਜਿਵੇਂ ਆਪਾਂ ਪੂਰੇ ਰੈਸਟੋਰੈਂਟ ਦੀ ਗੱਲ ਕਰੀਏ ਤਾਂ ਪਾਰਟੀ ਵਗੈਰਾ ਆਰਗੇਨਾਈਜ਼ ਕਰੀਏ ਤਾਂ 200 ਪਲੱਸ ਆ ਸਕਦੇ ਨੇ।
ਤਾਂ ਤੁਹਾਨੂੰ ਲੈ ਚੱਲਦੇ ਹਾਂ, ਲਗਾਤਾਰ ਤਸਵੀਰਾਂ ਬਾਹਰ ਦੀਆਂ ਦਿਖਾਉਂਦੇ ਹਾਂ।
ਹਾਂਜੀ।
ਤਾਂ ਉਸ ਤਰ੍ਹਾਂ ਹੀ ਇਹਦੇ ਵਿੱਚ LCD ਵੀ ਲੱਗੀ ਹੈ, ਤਾਂ ਜਿਸ ਤਰ੍ਹਾਂ ਹੈਲੀਕਾਪਟਰ ਦੇ ਲੱਗੀ ਹੁੰਦੀ ਹੈ, ਤਾਂ ਸਾਰੀ ਦੇਖਭਾਲ ਇਸ LCD ਦੇ ਜ਼ਰੀਏ ਇਹ ਚੈੱਕ ਕਰਦੇ ਨੇਗੇ। ਤਾਂ ਤਸਵੀਰਾਂ ਦੇਖ ਰਹੇ ਹੋ, ਇਸ ਤਰ੍ਹਾਂ ਹੀ ਇੱਥੇ ਪਾਰਟਸ ਲੱਗੇ ਨੇਗੇ ਇਹਨਾਂ ਦੇ ਹੈਲੀਕਾਪਟਰ ਦੇ। ਤਾਂ ਥੱਲੇ ਲੈ ਚੱਲਦੇ ਹਾਂ, ਤੁਹਾਨੂੰ ਹੈਲੀਕਾਪਟਰ ਪੂਰਾ ਨਜ਼ਾਰਾ ਦਿਖਾਉਂਦੇ ਹੈਗੇ ਇਸ ਹੈਲੀਕਾਪਟਰ ਦਾ, ਕਿਸ ਤਰ੍ਹਾਂ ਹੀ ਉਹ ਓਰੀਜਨਲ ਜਿਵੇਂ ਕਿ ਅਸਲੀਅਤ ਹੈਲੀਕਾਪਟਰ ਉੱਡਦਾ ਹੈ, ਤਾਂ ਉਸ ਤਰ੍ਹਾਂ ਹੀ ਹੈਲੀਕਾਪਟਰ ਇਹ ਲਗਾਤਾਰ ਉਸ ਤਰ੍ਹਾਂ ਹੀ ਦਿਖਦਾ ਹੈਗਾ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਮੂਹਰੋਂ ਜਿਹੜਾ ਕਿ ਫਰੇਮ ਇਹਦਾ ਦੇਖੋ ਤਾਂ ਅੱਗੋਂ ਓਰੀਜਨਲ ਲੱਗਦਾ, ਉਸ ਤਰ੍ਹਾਂ ਹੀ ਰਾਤ ਨੂੰ ਤਾਂ ਇਹ ਲਾਈਟਾਂ ਚੱਲਦੀਆਂ ਤਾਂ ਐਂ ਲੱਗਦਾ ਇਹ ਹੁਣੇ ਹੀ ਉੱਡੂਗਾ ਇਹ। ਤਾਂ ਲੋਕ ਇੱਥੇ ਬਹਿ ਕੇ ਬੜੇ ਨਜ਼ਾਰੇ ਲੈਂਦੇ ਨੇ, ਫੀਲਿੰਗ ਲੈਂਦੇ ਨੇਗੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਨੌਜਵਾਨ ਨੇ ਹੈਲੀਕਾਪਟਰ ਇਸ ਬਿਲਡਿੰਗ ਦੇ ਉੱਤੇ ਲਿਆ ਕੇ ਖੜਾ ਕਰ ਦਿੱਤਾ, ਤਾਂ ਇਹਦੇ ਵਿੱਚ ਇੱਕ ਛੋਟਾ ਜਿਹਾ ਆਪਣਾ ਰੈਸਟੋਰੈਂਟ ਖੋਲ੍ਹਿਆ। ਤਾਂ ਗੱਲਬਾਤ ਕਰਦੇ ਹਾਂ ਨੌਜਵਾਨ ਨਾਲ। ਤਾਂ ਵੀਰ ਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਨਾਮ ਹੈ ਜੀ?
ਨਾਮ ਆਪਣਾ ਗੁਰਵਿੰਦਰ ਸਿੰਘ ਜੀ।
ਤਾਂ ਕਿਸ ਤਰ੍ਹਾਂ ਤੁਹਾਡੇ ਮਨ ਚ ਆਇਆ ਸਭ ਤੋਂ ਪਹਿਲਾਂ ਇਹ ਹੈਲੀਕਾਪਟਰ ਤੁਸੀਂ ਇੱਥੇ ਲਿਆ ਕੇ ਖੜਾ ਕਰਤਾ?
ਨਾਮ ਤਾਂ ਇੱਕ ਇਹ ਸੀਗਾ ਕਿ ਅਸੀਂ ਦੇਖਣਾ ਚਾਹੁੰਦੇ ਸੀ ਲੋਕਾਂ ਦਾ ਰਿਵਿਊ ਕਿੱਦਾਂ ਦਾ। ਪਹਿਲੀ ਵਾਰ ਕੀਤਾ ਸੀ ਮਾਲ ਵਿੱਚ ਆਪਣੇ ਬਠਿੰਡੇ ਦੇ ਵਿੱਚ। ਬਠਿੰਡੇ ਵਿੱਚ ਪਹਿਲੀ ਵਾਰ ਅਸੀਂ ਚਾਹਿਆ ਕਿ ਇਹ ਹੈਲੀਕਾਪਟਰ ਨੂੰ ਇੰਸਟਾਲ ਕਰਕੇ ਦੇਖਦੇ ਹਾਂ ਰੈਸਟੋਰੈਂਟ ਦੀ ਛੱਤ ਤੇ, ਤੇ ਇਹ ਥੋੜ੍ਹਾ ਜਿਹਾ ਖਿੱਚ ਦਾ ਕੇਂਦਰ ਵੀ ਬਣਿਆ, ਅਟਰੈਕਟਿਵ ਬਣਿਆ, ਖਿੱਚ ਦਾ ਪੁਆਇੰਟ ਵੀ ਬਣਿਆ ਇੱਥੇ ਬਠਿੰਡੇ ਦੇ।
ਤਾਂ ਕਹਿੰਦੇ ਲਗਾਤਾਰ ਜੇ ਮੰਨ ਲਓ ਇਕਲੌਤਾ ਹੀ ਰੈਸਟੋਰੈਂਟ ਹੈ ਇੱਥੇ, ਲੋਕ ਬੜੀ ਦੂਰੋਂ ਦੂਰੋਂ ਆਉਂਦੇ ਨੇ, ਬੜੇ ਨਜ਼ਾਰੇ ਲੈਂਦੇ ਨੇਗੇ।
ਬਿਲਕੁਲ ਨਜ਼ਾਰੇ ਬਹੁਤ ਲੈਂਦੇ ਆ, ਲੋਕਾਂ ਨੂੰ ਖਾਣੇ ਦੇ ਨਾਲ ਬਿਲਕੁਲ ਫ੍ਰੀ ਏਰੋਪਲੇਨ ਵਾਲੀ ਪੂਰੀ ਫੀਲ ਆਉਂਦੀ ਹੈ ਬਿਲਕੁਲ। ਉਹ ਆਪਦਾ ਇੰਜੋਏ ਕਰਦੇ ਵਧੀਆ।
ਤਾਂ ਟਾਈਮਿੰਗ ਕੀ ਰਹਿੰਦੀ ਹੈ ਜੇ ਗੈਦਰਿੰਗ ਦੀ ਗੱਲ ਕਰੀਏ, ਕਿੰਨੀ ਗੈਦਰਿੰਗ ਆ ਜਾਂਦੀ ਹੈ?
ਗੈਦਰਿੰਗ ਆਪਣੀ ਹੈਲੀ ਦੀ ਨਹੀਂ, ਨੀਚੇ ਰੈਸਟੋਰੈਂਟ ਪੂਰਾ ਫੁੱਲ ਰੈਸਟੋਰੈਂਟ ਆ ਆਪਣਾ, 200 ਤੋਂ ਜ਼ਿਆਦਾ ਬੰਦਿਆਂ ਲਈ ਰੈਸਟੋਰੈਂਟ ਆ। 200 ਤੋਂ ਜ਼ਿਆਦਾ ਬੰਦੇ ਆ ਕੇ ਖਾਣਾ ਖਾ ਸਕਦੇ ਆ ਇੱਕੇ ਟਾਈਮ ਤੇ, ਸਿੰਗਲ ਟਾਈਮ ਤੇ।
ਇਸ ਨੂੰ ਲਿਆਉਣ ਤੇ ਕਿੰਨਾ ਕੁ ਜੇ ਮੁਸ਼ਕਿਲਾਂ ਦੇ ਸਾਹਮਣਾ ਕਰਨਾ ਪਿਆ, ਜੇ ਮੰਨ ਲਓ ਜੇ ਗੱਲ ਕਰੀਏ ਤਾਂ ਕਿੰਨੇ ਦਿਨ ਲੱਗ ਗਏ ਸੀਗੇ?
ਇਹਨੂੰ ਲਿਆਉਣ ਤੇ ਤਾਂ ਕਾਫੀ ਲੱਗ ਗਿਆ ਸੀ, 2.5-3 ਮਹੀਨੇ ਲੱਗ ਗਏ ਸੀ ਲਿਆਉਣ।
ਤਾਂ ਲੈ ਕੇ ਕਿਸ ਤੇ ਆਏ ਭਾਜੀ?
ਇਹ ਟਰਾਲੇ ਤੇ ਆਇਆ ਜੀ, ਕਾਫੀ ਲੰਬੇ।
ਟਰਾਲੇ ਤੇ।
ਹਾਂਜੀ,
ਤਾਂ ਗੱਲ ਕਰੀਏ ਜੇ ਹੈਲੀਕਾਪਟਰ ਦਾ ਤੁਹਾਡੇ ਮਨ 'ਚ ਕਿਸ ਤਰ੍ਹਾਂ ਆਇਆ ਤੁਸੀਂ?
ਸਾਰੀ ਜੋ ਆਪਣੀ ਯੂਥ ਆ, ਜਨਰੇਸ਼ਨ ਆ, ਬਾਹਰ ਨੂੰ ਜਾ ਰਹੀ ਆ ਹਨਾ, ਅਬਰੋਡ ਜਾ ਰਹੀ ਹੈ ਬਾਹਲੀ ਜ਼ਿਆਦਾ ਜਨਤਾ ਆਪਣੀ, ਤੇ ਮੇਰਾ ਵੀ ਮਨ ਸੀ ਕਿਤੇ ਨਾ ਕਿਤੇ ਬਾਹਰ ਜਾਣ ਦਾ। ਫਿਰ ਮੈਂ ਸੋਚਿਆ ਯਾਰ ਆਪਣਾ ਪਰਿਵਾਰ ਨੂੰ ਛੱਡ ਕੇ ਇਕਲੌਤੇ ਜਾਵਾਂ, ਇਕੱਲੇ ਰਵਾਂਗੇ ਹਨਾ, ਘਰ ਆਪਣਾ ਘਰ ਹੁੰਦਾ, ਆਪਣੀ ਮਿੱਟੀ ਹੁੰਦੀ ਆ। ਤੇ ਫਿਰ ਮੈਂ ਆਪਦੇ ਮੇਰੇ ਦਿਮਾਗ 'ਚ ਇਹ ਪਲਾਨ ਆਇਆ ਤੇ ਮੈਂ ਸੋਚ ਕੇ ਇਹਨੂੰ ਫੁੱਲਫਿਲ ਕੰਪਲੀਟ ਕੀਤਾ ਪੂਰਾ।
ਰੈਸਟੋਰੈਂਟ ਵਧੀਆ ਚੱਲਦਾ ਫਿਰ ਇਹਦੇ 'ਚ?
ਬਹੁਤ ਵਧੀਆ ਚੱਲਦਾ ਜੀ, ਬਹੁਤ ਵਧੀਆ।
ਤਾਂ ਕਿ ਜੇ ਮੰਨ ਲਓ ਗੱਲ ਕਰੀਏ, ਲੋਕ ਕਿੱਥੋਂ ਕਿੱਥੋਂ ਆਉਂਦੇ ਨੇ? ਤੁਸੀਂ ਸਟਾਫ ਵੀ ਕਹਿੰਦੇ ਬਾਹਰਲਾ ਰੱਖਿਆ ਹੈਗਾ ਜੀ।
ਬਾਹਰਲਾ ਰੱਖਿਆ, Russian ਸਟਾਫ ਰੱਖਿਆ ਹੋਇਆ ਆਪਣੇ ਕੋਲੇ। ਤੁਹਾਡੇ ਕੋਲੇ ਵੀਡੀਓ ਦੇ ਵਿੱਚ ਤੁਸੀਂ ਸ਼ੂਟ ਵੀ ਕਰ ਰਹੇ ਹੋ, ਉਹਨਾਂ ਵਿੱਚ ਲਿਆ ਹਾਂ, ਤੇ Russian ਸਟਾਫ ਆਪਾਂ ਰੱਖਿਆ ਹੋਇਆ ਬਾਹਰ ਦਾ, ਅਫਰੀਕਾ ਤੋਂ ਸਟਾਫ ਆ।
ਕਿੰਨਾ ਕਿੰਨਾ ਕੁ ਸਟਾਫ ਇਹਦੇ ਵਿੱਚ, ਜੇ ਗੱਲ ਕਰੀਏ ਕਿੰਨਾ ਕੰਮ ਕਰਦੇ ਹੋ?
ਆਪਣੇ ਕੋਲ ਟੋਟਲ ਕਿਚਨ ਤੇ ਬਾਕੀ ਜਿਹੜਾ ਸਰਵਿਸ ਸਟਾਫ ਨੂੰ ਲੈ ਕੇ ਆਪਣੇ ਕੋਲ 25 ਤੋਂ 28 ਬੰਦੇ ਹੈਗੇ ਆ।
ਖਾਣ ਪੀਣ ਇਹਦੇ ਵਿੱਚ ਬਣਦਾ, ਇਹ ਇਕੱਲੇ ਖਾਣਾ ਹੀ ਇਹਦੇ ਵਿੱਚ ਖਾਂਦੇ?
ਨਹੀਂ, ਇਹ ਨਾਲ ਹੀ ਆ, ਨੀਚੇ ਕਿਚਨ ਹੈਗੀ ਆ, ਕਿਚਨ ਤੋਂ ਖਾਣਾ ਰੈਡੀ ਹੋ ਕੇ ਅਗਲੇ 5 ਤੋਂ 10 ਮਿੰਟ ਦੇ ਵਿੱਚ ਖਾਣਾ ਅੰਦਰ ਆ ਜਾਂਦਾ।
ਇਹਦੇ ਵਿੱਚ ਹੋਰ ਕੀ ਕੀ ਫੈਸਿਲਿਟੀਆਂ ਹੈ ਹੈਲੀਕਾਪਟਰ ਦੀ ਗੱਲ ਕਰੀਏ?
ਫੈਸਿਲਿਟੀ ਦੇ ਵਿੱਚ ਇਹਦੇ ਇਹ ਆ ਕਿ ਬਿਲਕੁਲ ਓਰੀਜਨਲ ਆ ਇਹ। ਇਹਦੇ ਵਿੱਚ ਇੱਕ ਵੀ ਚੀਜ਼ ਅਸੀਂ ਬਿਲਕੁਲ ਕੋਈ ਮੋਡੀਫਾਈ ਨਹੀਂ ਕੀਤਾ, ਕੋਈ ਚੇਂਜ ਨਹੀਂ ਕੀਤਾ। ਇਕੱਲਾ ਸੀਟਿੰਗ ਅਰੇਂਜਮੈਂਟ ਅੰਦਰ ਦਾ ਬਸ ਚੇਂਜ ਕੀਤਾ, ਬਾਕੀ ਸਭ ਕੁਝ ਅੰਦਰ ਦੇ ਮੀਟਰ, ਡੈਸ਼ਬੋਰਡ, ਇੰਜਣ, ਪੱਖਾ ਸਭ ਕੁਝ ਓਰੀਜਨਲ ਰੱਖਿਆ ਹੋਇਆ।
ਨੌਜਵਾਨ ਤਾਂ ਬਾਹਰ ਦਾ ਰੁੱਖ ਕਰ ਰਹੇ ਨੇ, ਨੌਜਵਾਨ ਕੁਛ ਹਾਰ ਜਾਂਦੇ ਨੇ ਆਪਣੀ ਜ਼ਿੰਦਗੀ ਚੋਂ ਪੜ੍ਹ ਲਿਖ ਕੇ, ਬਈ ਨੌਕਰੀਆਂ ਨਹੀਂ ਮਿਲਦੀਆਂ, ਤਾਂ ਤੁਸੀਂ ਇਹ ਕਿਸ ਤਰ੍ਹਾਂ ਦੇਖਦੇ ਹੋ?
ਉਹ ਇੱਕ ਸ਼ੇਰ ਆ ਨਾ, ਕਹਿੰਦੇ ਵੀ ਵਿਹਲੇ ਬੈਠ ਕੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਤੇ ਦਿਮਾਗ ਦੇ ਵਿੱਚ ਇਹ ਨਹੀਂ ਕਿ ਬਾਹਰ ਵਾਲੇ ਵੀ ਉਹ ਕੋਈ ਗਲਤ ਗੱਲ ਆ, ਬਾਹਰ ਵੀ ਠੀਕ ਆ। ਆਪਾਂ ਇੱਥੇ ਹੀ ਸੋਚਿਆ ਕਿ ਆਪਾਂ ਇੱਥੇ ਹੀ ਆਪਦਾ ਹਨਾ ਲੈ ਕੇ ਆਈਏ, ਕੋਈ ਨਵਾਂ ਇਨਵੈਂਸ਼ਨ ਕਰੀਏ, ਤੇ ਉਹ ਆਪਾਂ ਇੱਥੇ ਨੂੰ ਲੈ ਕੇ ਆਏ।
ਤਾਂ ਜੇ ਤੁਸੀਂ ਮਨ ਤਾਂ ਬਾਹਰ ਦਾ ਬਣਾਇਆ ਸੀ, ਤਾਂ ਕਿਸ ਤਰ੍ਹਾਂ ਵਿਚਾਰ ਬਣੇ ਤੁਹਾਡੇ ਇੱਥੇ ਹੈਲੀਕਾਪਟਰ?
ਫਿਰ ਨਹੀਂ ਮਨ ਕੀਤਾ ਜਾਣ ਨੂੰ, ਆਪਦੇ ਪੰਜਾਬ ਨੂੰ ਛੱਡ ਕੇ, ਆਪਦੀ ਮਿੱਟੀ ਨੂੰ ਛੱਡ ਕੇ, ਪਰਿਵਾਰ ਨੂੰ ਛੱਡ ਕੇ ਨਹੀਂ ਮਨ ਕੀਤਾ ਜਾਣ ਨੂੰ, ਫਿਰ ਇੱਥੇ ਆਪਾਂ ਕੀਤਾ।
ਫੈਮਿਲੀ ਇੱਥੇ ਹੀ ਰਹਿੰਦੀ ਹੈ ਤੁਹਾਡੀ?
ਇੱਥੇ ਹੀ ਰਹਿੰਦੀ ਬਿਲਕੁਲ।
ਤਾਂ ਕਿਸ ਤਰ੍ਹਾਂ ਹੁਣ ਕਿੰਨੇ ਕੁ ਟਾਈਮ ਹੋ ਗਿਆ ਤੁਹਾਨੂੰ ਰੈਸਟੋਰੈਂਟ ਖੋਲ੍ਹੇ? ਕਿਸ ਤਰ੍ਹਾਂ ਰਿਸਪੌਂਸ ਕਿਸ ਤਰ੍ਹਾਂ ਦਾ?
ਰੈਸਟੋਰੈਂਟ 3 ਕੁ ਮੰਥ ਹੋ ਗਿਆ ਹਜੇ ਤਾਂ। ਵਧੀਆ ਰਿਸਪੌਂਸ ਆ ਰਿਹਾ, ਅੱਛਾ ਰਿਸਪੌਂਸ ਆ ਰਿਹਾ।
ਤਾਂ
ਬਾਕੀ ਆਪਣੇ ਕੋਲੇ ਖਾਣੇ ਫੂਡ ਸਾਰੇ ਅਲੱਗ-ਅਲੱਗ ਹੈਗੇ ਆ, ਇੰਡੀਅਨ, ਚਾਈਨੀਜ਼, ਮੈਕਸੀਕਨ, ਥਾਈ, ਸਾਰੇ ਫੂਡ ਆਪਣੇ ਕੋਲੇ A to Z।
ਲੋਕ ਕਿਸ ਤਰ੍ਹਾਂ ਦੇ ਆਉਂਦੇ ਇੱਥੇ? ਬੱਚੇ ਦੀ ਗੱਲ ਕਰੀਏ, ਬੱਚੇ ਇੰਜੋਏ ਕਰਦੇ ਹੋਣਗੇ ਤਾਂ
ਬਹੁਤ ਜ਼ਿਆਦਾ। ਬੱਚਿਆਂ ਨੂੰ ਤਾਂ ਮਾਂ ਬਾਪ ਉਹਨਾਂ ਦੇ ਪੇਰੈਂਟਸ ਫੜ ਫੜ ਕੇ ਲੈ ਜਾਂਦੇ, ਉਹ ਫਿਰ ਵਾਪਸ ਇੱਧਰ ਨੂੰ ਭੱਜਦੇ ਹੈਲੀਕਾਪਟਰ ਵੱਲ ਨੂੰ। ਬਿਲਕੁਲ।
ਤਾਂ ਲਗਾਤਾਰ ਐਂ ਹੀ ਲੱਗਦਾ ਜਿਵੇਂ ਹੁਣੇ ਉੱਡੂਗਾ ਇਹ। ਜੇ ਰਾਤ ਦੀ ਗੱਲ ਕਰੀਏ, ਲਾਈਟਾਂ ਲੂਟਾਂ ਪੂਰੀਆਂ।
ਬਿਲਕੁਲ ਬਿਲਕੁਲ, ਰਾਤ ਦੇ ਟਾਈਮ ਤਾਂ ਐਵੇਂ ਲੱਗਦਾ ਕਿ ਬਿਲਕੁਲ, ਔਰ ਆਪਾਂ ਅੰਦਰ ਬੈਠ ਕੇ ਬਾਹਰ ਸ਼ੀਸ਼ੇ ਦੀ ਬਾਰੀਆਂ ਵਿੱਚ ਦੇਖਦੇ ਹਾਂ ਤਾਂ ਨੀਚੇ ਦੇਖਦੇ ਹਾਂ, ਇੱਦਾਂ ਲੱਗਦਾ ਕਿ ਉੱਡ ਰਿਹਾ ਬਿਲਕੁਲ ਸੇਮ, 1% ਵੀ ਕੋਈ ਫਰਕ ਨਹੀਂ ਹੈਗਾ, ਫੀਲਿੰਗ ਉਹੀ ਆ ਜਮਾਂ ਸੇਮ ਉੱਡਦੇ ਹੋਏ ਵਾਲੀ।
ਖੇਤੀਬਾੜੀ ਵੀ ਕਰਦੇ ਹੋ ਤੁਸੀਂ?
ਖੇਤੀਬਾੜੀ ਪਹਿਲਾਂ ਕਰਦੇ ਸੀ, ਹੁਣ ਨਹੀਂ ਕਰਦੇ ਗੇ। ਹੁਣ ਰੈਸਟੋਰੈਂਟ ਵੱਲ ਧਿਆਨ ਆਪਣਾ ਇੱਧਰ ਹੀ ਪੂਰਾ, ਇੱਧਰ ਹੀ ਦੇ ਰਿਹਾ ਟਾਈਮ ਆਪਾਂ ਜ਼ਿਆਦਾ ਤੋਂ ਜ਼ਿਆਦਾ।
ਤਾਂ ਕੀ ਨੌਜਵਾਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਕੰਮਾਂ ਕਾਰਾਂ ਨੂੰ ਲੈ ਕੇ?
ਮੈਸੇਜ ਇਹੀ ਦੇਣਾ ਚਾਹੁੰਦੇ ਨੌਜਵਾਨਾਂ ਨੂੰ, ਯੂਥ ਨੂੰ, ਕਿ ਨਵਾਂ ਨਵਾਂ ਕੋਈ ਹੈ ਨਾ ਆਪਦਾ ਲੈ ਕੇ ਆਓ, ਨਵੀਂ ਖੋਜ ਲੈ ਕੇ ਆਓ ਨਾ, ਨਵਾਂ ਕੋਈ ਚੀਜ਼ਾਂ ਲੈ ਕੇ ਆਓ ਅਤੇ ਉਹ ਆਪਣਾ ਉਹਦਾ ਬਿਲਕੁਲ ਪੰਜਾਬ ਦੇ ਵਿੱਚ ਨਵੀਂ ਚੀਜ਼ ਲੈ ਕੇ ਆਓ ਅਤੇ ਉਹਦੇ 'ਤੇ ਆਪਣਾ ਪੂਰੀ ਖੋਜ ਕਰੋ, ਸਰਚ ਕਰੋ ਅਤੇ ਉਹਨੂੰ ਅਪਲਾਈ ਕਰੋ, ਇੰਪਲੀਮੈਂਟ ਕਰੋ ਵਧੀਆ ਤਰੀਕੇ ਨਾਲ।
ਮਿਹਨਤ। ਤਾਂ ਬਿਲਕੁਲ ਜੀ, ਤਸਵੀਰਾਂ ਤੁਸੀਂ ਦੇਖ ਰਹੇ ਹੋ, ਲਗਾਤਾਰ ਅਸੀਂ ਉਸੀ ਹੈਲੀਕਾਪਟਰ ਦੇ ਕੋਲ ਖੜੇ ਹਾਂ। ਤਾਂ ਓਰੀਜਨਲ ਪਾਰਟਸ ਨੇ ਤੁਹਾਨੂੰ ਦਿਖਾ ਦਈਏ। ਇਹ ਟਾਇਰ ਜਿਹੜਾ ਕਿ ਤਾਂ ਰਾਤ ਵੇਲੇ ਇਹਦਾ ਜਿਹੜਾ ਕਿ ਲਾਈਟਾਂ ਚੱਲਦੀਆਂ ਤੇ ਲੋਕ ਇੱਥੇ ਬੱਚੇ ਆਉਂਦੇ ਨੇ, ਬਰਥਡੇ ਪਾਰਟੀ ਸੈਲੀਬ੍ਰੇਟ ਕਰਦੇ ਨੇ, ਮੈਰਿਜ ਐਨਵਰਸਰੀ ਜੇ ਹੋਵੇ ਤਾਂ ਇੱਥੇ ਪਾਰਟੀ ਕਰਦੇ ਨੇ। ਤਾਂ ਬੱਚਿਆਂ ਦਾ ਵੀ ਬਹੁਤ ਹੀ ਮਨੋਰੰਜਨ ਇੱਥੇ ਲੱਗਿਆ ਰਹਿੰਦਾ ਹੈਗਾ ਲਗਾਤਾਰ। ਤਾਂ ਨੌਜਵਾਨ ਨੇ ਬਾਹਰ ਦਾ ਰੁਖ ਕੀਤਾ ਸੀ, ਤਾਂ ਕੁਛ ਇਹਦੇ ਦਿਮਾਗ 'ਚ ਇਸ ਤਰ੍ਹਾਂ ਦੀ ਗੱਲ ਆਈ ਵੀ ਮੈਂ ਪੰਜਾਬ 'ਚ ਹੀ ਰਹਿਣਾ। ਤਾਂ ਪੰਜਾਬ 'ਚ ਇਹ ਹੈਲੀਕਾਪਟਰ ਖਰੀਦਿਆ ਬਠਿੰਡਾ ਸ਼ਹਿਰ 'ਚ, ਤਾਂ ਅੱਜ ਇਹਦਾ ਕਾਰੋਬਾਰ ਇਸ ਹੈਲੀਕਾਪਟਰ 'ਚ ਕੀਤਾ। ਤਾਂ ਉਹ ਨੌਜਵਾਨਾਂ ਨੂੰ ਇੱਕ ਚੰਗਾ ਮੈਸੇਜ ਦੇ ਰਹੇ ਨੇ ਜਿਹੜੇ ਲੋਕ ਬਾਹਰ ਦਾ ਰੁਖ ਕਰ ਰਹੇ ਨੇ। ਤਾਂ ਕੈਮਰਾਮੈਨ ਗੁਰਵਿੰਦਰ ਨਾਲ ਕਪਿਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।